ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16,240 FIR ਦਰਜ ਕੀਤੀਆਂ ਗਈਆਂ ਹਨ। 25,420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਇੱਕ ਸ਼ਬਦ ਹੈਗਾ ਮੋਮੋ ਠੱਗਨੀਆਂ। ਇਹੀ ਹਾਲ BJP ਦੇ ਲੀਡਰਾਂ ਦਾ ਹੈਗਾ, ਮਿੱਠਾ ਮਿੱਠਾ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨਾ। BJP ਨੇ ਪਹਿਲਾਂ ਤਾਂ ਮਿੱਠਾ ਮਿੱਠਾ ਬੋਲ ਕੇ ਲੋਕਾਂ ਦੀਆਂ ਵੋਟਾਂ ਚੋਰੀ ਕਰ ਲਈਆਂ ਤੇ ਸਰਕਾਰ ਬਣਾ ਲਈ। ਹੁਣ ਪੰਜਾਬ ਦੇ ਵਿੱਚ ਲੋਕਾਂ ਦਾ ਡੇਟਾ ਚੋਰੀ ਕਰਨ ਨੂੰ ਫਿਰਦੇ ਆ। ਅਸੀਂ ਕਿੰਨੇ ਵਾਰੀ ਇਹ ਚੀਜ਼ ਨੂੰ ਸਪਸ਼ਟ ਕਰ ਚੁੱਕੇ ਹਾਂ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਉਹ ਲੋਕਾਂ ਦੇ ਪੈਸੇ ਨਾਲ ਚੱਲਦੀਆਂ ਨੇ। ਕੇਂਦਰ ਦੀਆਂ ਸਕੀਮਾਂ ਵੀ ਰਾਜ ਸਰਕਾਰ ਨੇ ਹੀ ਲਾਗੂ ਕਰਨੀਆਂ ਹੁੰਦੀਆਂ ਨੇ। ਉਹਦੇ ਵਿੱਚ ਕਿਸੇ ਵੀ ਪ੍ਰਾਈਵੇਟ ਬੰਦੇ ਦਾ ਜਾਂ ਪੋਲੀਟੀਕਲ ਐਕਟਿਵਿਸਟ ਦਾ ਕੋਈ ਰੋਲ ਨਹੀਂ ਹੁੰਦਾ ਹੈਗਾ। ਹੁਣ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦਾ ਇੰਨਾ ਸੈਂਸਿਟਿਵ ਡਾਟਾ ਇਕੱਠਾ ਕਰਨ ਨੂੰ ਫਿਰਦੇ ਹੋ, ਸਾਈਬਰ ਫਰਾਡ ਦਾ ਜ਼ਮਾਨਾ ਹੈ, ਕੱਲ੍ਹ ਨੂੰ ਕਿਸੇ ਦੇ ਨਾਲ ਕੋਈ ਠੱਗੀ ਚੋਰੀ ਹੋ ਗਈ ਤੇ ਕੌਣ ਜ਼ਿੰਮੇਵਾਰ ਹੈ? ਸੋ ਇਸ ਕਰਕੇ ਜਿਹੜਾ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਹੈ, ਇਹ ਉਸ ਦੀ ਉਲੰਘਣਾ ਵੀ ਹੈਗੀ ਹੈ ਤੇ ਜਿਹੜੀ ਕਿ ਪੰਜਾਬ ਸਰਕਾਰ ਕਦੇ ਨਹੀਂ ਹੋਣ ਦੇਵੇਗੀ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਜਾਖੜ ਸਾਹਿਬ, ਜੇਕਰ ਤੁਹਾਨੂੰ ਇੰਨਾ ਹੀ ਲੋਕਾਂ ਨਾਲ ਹਮਦਰਦੀ ਹੈ ਤੇ ਆ ਹੁਣ 8 ਲੱਖ ਰਾਸ਼ਨ ਕਾਰਡ ਪੰਜਾਬ ਦੇ ਲੋਕਾਂ ਦੇ ਕੱਟ ਤੇ, ਯਾਨੀ ਕਿ 32 ਲੱਖ ਜਿਹੜੇ ਲਾਭਪਾਤਰੀ ਸੀ ਉਹਨਾਂ ਦਾ ਰਾਸ਼ਨ ਚੋਰੀ ਹੋ ਗਿਆ, ਉਹਤੇ ਤਾਂ ਤੁਸੀਂ ਬੋਲਦੇ ਨਹੀਂ ਹੈ। ਔਰ ਜਾਖੜ ਸਾਹਿਬ, ਜੇਕਰ ਤੁਹਾਨੂੰ ਫਾਰਮ ਭਰਨ ਦਾ ਇੰਨਾ ਹੀ ਸ਼ੌਕ ਆ ਤਾਂ ਫਿਰ 2014 ਦਾ ਜਿਹੜਾ BJP ਦਾ ਚੋਣ ਮੈਨੀਫੈਸਟੋ ਹੈ ਤੇ ਉਹ ਰੱਖ ਲਓ ਸਾਹਮਣੇ ਤੇ ਫਾਰਮ ਭਰਾ ਲਓ। ਅੱਜ ਦੱਸੋ ਤੁਸੀਂ ਕਿੱਥੇ ਹੈ ਉਹ 15-15 ਲੱਖ ਵਾਲੇ ਫਾਰਮ ਜਿਹੜਾ ਵਾਅਦਾ ਕੀਤੇ ਸੀ ਕਿ ਹਰ ਇੱਕ ਹਿੰਦੁਸਤਾਨੀ ਨੂੰ 15 ਲੱਖ ਰੁਪਇਆ ਮਿਲੇਗਾ? ਅੱਜ ਕਿੱਥੇ ਨੇ ਉਹ ਫਾਰਮ? 2 ਕਰੋੜ ਨੌਕਰੀਆਂ ਜਿਹੜੀਆਂ ਹਰ ਸਾਲ ਤੁਸੀਂ ਨੌਜਵਾਨਾਂ ਨੂੰ ਦੇਣੀਆਂ ਸੀ।
ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦੀ ਇਨਕਮ ਡਬਲ ਕਰਨੀ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਸੀ? ਸੋ ਜਾਖੜ ਸਾਹਿਬ, ਹੁਣ ਇਹ ਤੁਹਾਡੀਆਂ ਮਿੱਠੀਆਂ ਗੱਲਾਂ ਦੇ ਵਿੱਚ ਪੰਜਾਬ ਦੇ ਲੋਕ ਨਹੀਂ ਆਉਂਦੇ, ਕਿਉਂਕਿ ਪੰਜਾਬ ਦੇ ਲੋਕ BJP ਨੂੰ ਚੰਗੀ ਤਰ੍ਹਾਂ ਜਾਣਦੇ ਨੇ ਔਰ ਪਹਿਚਾਣਦੇ ਨੇ। ਤੁਸੀਂ ਲੱਖ ਕੋਸ਼ਿਸ਼ ਕਰ ਲਓ, ਪੰਜਾਬ ਦੇ ਲੋਕ ਗੁੰਮਰਾਹ ਨਹੀਂ ਹੁੰਦੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਪੰਜਾਬ ਦੇ ਲੋਕਾਂ ਲਈ ਬਾਖੂਬੀ ਕੰਮ ਕਰ ਰਹੀ ਹੈਗੀ। ਇੱਕ ਸ਼ਬਦ ਹੈਗਾ ਮੋਮੋ ਠੱਗਣੀਆਂ, ਇਹੀ ਹਾਲ BJP ਦੇ ਲੀਡਰਾਂ ਦਾ ਹੈਗਾ, ਮਿੱਠਾ ਮਿੱਠਾ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨਾ। BJP ਨੇ ਪਹਿਲਾਂ ਤਾਂ ਮਿੱਠਾ ਮਿੱਠਾ ਬੋਲ ਕੇ ਲੋਕਾਂ ਦੀਆਂ ਵੋਟਾਂ ਚੋਰੀ ਕਰ ਲਈਆਂ ਤੇ ਸਰਕਾਰ ਬਣਾ ਲਈ। ਹੁਣ ਪੰਜਾਬ ਦੇ ਵਿੱਚ ਲੋਕਾਂ ਦਾ ਡੇਟਾ ਚੋਰੀ ਕਰਨ ਨੂੰ ਫਿਰਦੇ ਆ। ਅਸੀਂ ਕਿੰਨੇ ਵਾਰੀ ਇਹ ਚੀਜ਼ ਨੂੰ ਸਪਸ਼ਟ ਕਰ ਚੁੱਕੇ ਹਾਂ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਉਹ ਲੋਕਾਂ ਦੇ ਪੈਸੇ ਨਾਲ ਚੱਲਦੀਆਂ ਨੇ। ਕੇਂਦਰ ਦੀਆਂ ਸਕੀਮਾਂ ਵੀ ਰਾਜ ਸਰਕਾਰ ਨੇ ਹੀ ਲਾਗੂ ਕਰਨੀਆਂ ਹੁੰਦੀਆਂ ਨੇ। ਉਹਦੇ ਵਿੱਚ ਕਿਸੇ ਵੀ ਪ੍ਰਾਈਵੇਟ ਬੰਦੇ ਦਾ ਜਾਂ ਪੋਲੀਟੀਕਲ ਐਕਟਿਵਿਸਟ ਦਾ ਕੋਈ ਰੋਲ ਨਹੀਂ ਹੁੰਦਾ ਹੈਗਾ। ਹੁਣ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦਾ ਇੰਨਾ ਸੈਂਸਿਟਿਵ ਡਾਟਾ ਇਕੱਠਾ ਕਰਨ ਨੂੰ ਫਿਰਦੇ ਹੋ, ਸਾਈਬਰ ਫਰਾਡ ਦਾ ਜ਼ਮਾਨਾ ਹੈ, ਕੱਲ੍ਹ ਨੂੰ ਕਿਸੇ ਦੇ ਨਾਲ ਕੋਈ ਠੱਗੀ ਚੋਰੀ ਹੋ ਗਈ ਤੇ ਕੌਣ ਜ਼ਿੰਮੇਵਾਰ ਹੈ? ਸੋ ਇਸ ਕਰਕੇ ਜਿਹੜਾ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਹੈ, ਇਹ ਉਸ ਦੀ ਉਲੰਘਣਾ ਵੀ ਹੈਗੀ ਹੈ ਤੇ ਜਿਹੜੀ ਕਿ ਪੰਜਾਬ ਸਰਕਾਰ ਕਦੇ ਨਹੀਂ ਹੋਣ ਦੇਗੀ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਜਾਖੜ ਸਾਹਿਬ, ਜੇਕਰ ਤੁਹਾਨੂੰ ਇੰਨਾ ਹੀ ਲੋਕਾਂ ਨਾਲ ਹਮਦਰਦੀ ਹੈ ਤੇ ਆ ਹੁਣ 8 ਲੱਖ ਰਾਸ਼ਨ ਕਾਰਡ ਪੰਜਾਬ ਦੇ ਲੋਕਾਂ ਦੇ ਕੱਟ ਤੇ, ਯਾਨੀ ਕਿ 32 ਲੱਖ ਜਿਹੜੇ ਲਾਭਪਾਤਰੀ ਸੀ ਉਹਨਾਂ ਦਾ ਰਾਸ਼ਨ ਚੋਰੀ ਹੋ ਗਿਆ, ਉਹਤੇ ਤਾਂ ਤੁਸੀਂ ਬੋਲਦੇ ਨਹੀਂ ਹੈ। ਔਰ ਜਾਖੜ ਸਾਹਿਬ, ਜੇਕਰ ਤੁਹਾਨੂੰ ਫਾਰਮ ਭਰਨ ਦਾ ਇੰਨਾ ਹੀ ਸ਼ੌਕ ਆ ਤਾਂ ਫਿਰ 2014 ਦਾ ਜਿਹੜਾ BJP ਦਾ ਚੋਣ ਮੈਨੀਫੈਸਟੋ ਹੈ ਤੇ ਉਹ ਰੱਖ ਲਓ ਸਾਹਮਣੇ ਤੇ ਫਾਰਮ ਭਰਾ ਲਓ। ਅੱਜ ਦੱਸੋ ਤੁਸੀਂ ਕਿੱਥੇ ਹੈ ਉਹ 15-15 ਲੱਖ ਵਾਲੇ ਫਾਰਮ ਜਿਹੜਾ ਵਾਅਦਾ ਕੀਤੇ ਸੀ ਕਿ ਹਰ ਇੱਕ ਹਿੰਦੁਸਤਾਨੀ ਨੂੰ 15 ਲੱਖ ਰੁਪਇਆ ਮਿਲੇਗਾ? ਅੱਜ ਕਿੱਥੇ ਨੇ ਉਹ ਫਾਰਮ 2 ਕਰੋੜ ਨੌਕਰੀਆਂ ਜਿਹੜੀਆਂ ਹਰ ਸਾਲ ਤੁਸੀਂ ਨੌਜਵਾਨਾਂ ਨੂੰ ਦੇਣੀਆਂ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦੀ ਇਨਕਮ ਡਬਲ ਕਰਨੀ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਸੀ? ਸੋ ਜਾਖੜ ਸਾਹਿਬ, ਹੁਣ ਇਹ ਤੁਹਾਡੀਆਂ ਮਿੱਠੀਆਂ ਗੱਲਾਂ ਦੇ ਵਿੱਚ ਪੰਜਾਬ ਦੇ ਲੋਕ ਨਹੀਂ ਆਉਂਦੇ, ਕਿਉਂਕਿ ਪੰਜਾਬ ਦੇ ਲੋਕ BJP ਨੂੰ ਚੰਗੀ ਤਰ੍ਹਾਂ ਜਾਣਦੇ ਨੇ ਔਰ ਪਹਿਚਾਣਦੇ ਨੇ। ਤੁਸੀਂ ਲੱਖ ਕੋਸ਼ਿਸ਼ ਕਰ ਲਓ, ਪੰਜਾਬ ਦੇ ਲੋਕ ਗੁੰਮਰਾਹ ਨਹੀਂ ਹੁੰਦੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਪੰਜਾਬ ਦੇ ਲੋਕਾਂ ਲਈ ਬਾਖੂਬੀ ਕੰਮ ਕਰ ਰਹੀ ਹੈਗੀ। ਇੱਕ ਸ਼ਬਦ ਹੈਗਾ ਮੋਮੋ ਠੱਗਣੀਆਂ, ਇਹੀ ਹਾਲ BJP ਦੇ ਲੀਡਰਾਂ ਦਾ ਹੈਗਾ, ਮਿੱਠਾ ਮਿੱਠਾ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨਾ।
BJP ਨੇ ਪਹਿਲਾਂ ਤਾਂ ਮਿੱਠਾ ਮਿੱਠਾ ਬੋਲ ਕੇ ਲੋਕਾਂ ਦੀਆਂ ਵੋਟਾਂ ਚੋਰੀ ਕਰ ਲਈਆਂ ਤੇ ਸਰਕਾਰ ਬਣਾ ਲਈ। ਹੁਣ ਪੰਜਾਬ ਦੇ ਵਿੱਚ ਲੋਕਾਂ ਦਾ ਡੇਟਾ ਚੋਰੀ ਕਰਨ ਨੂੰ ਫਿਰਦੇ ਆ। ਅਸੀਂ ਕਿੰਨੇ ਵਾਰੀ ਇਹ ਚੀਜ਼ ਨੂੰ ਸਪਸ਼ਟ ਕਰ ਚੁੱਕੇ ਹਾਂ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਉਹ ਲੋਕਾਂ ਦੇ ਪੈਸੇ ਨਾਲ ਚੱਲਦੀਆਂ ਨੇ। ਕੇਂਦਰ ਦੀਆਂ ਸਕੀਮਾਂ ਵੀ ਰਾਜ ਸਰਕਾਰ ਨੇ ਹੀ ਲਾਗੂ ਕਰਨੀਆਂ ਹੁੰਦੀਆਂ ਨੇ। ਉਹਦੇ ਵਿੱਚ ਕਿਸੇ ਵੀ ਪ੍ਰਾਈਵੇਟ ਬੰਦੇ ਦਾ ਜਾਂ ਪੋਲੀਟੀਕਲ ਐਕਟਿਵਿਸਟ ਦਾ ਕੋਈ ਰੋਲ ਨਹੀਂ ਹੁੰਦਾ ਹੈਗਾ। ਹੁਣ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦਾ ਇੰਨਾ ਸੈਂਸਿਟਿਵ ਡਾਟਾ ਇਕੱਠਾ ਕਰਨ ਨੂੰ ਫਿਰਦੇ ਹੋ, ਸਾਈਬਰ ਫਰਾਡ ਦਾ ਜ਼ਮਾਨਾ ਹੈ, ਕੱਲ੍ਹ ਨੂੰ ਕਿਸੇ ਦੇ ਨਾਲ ਕੋਈ ਠੱਗੀ ਚੋਰੀ ਹੋ ਗਈ ਤੇ ਕੌਣ ਜ਼ਿੰਮੇਵਾਰ ਹੈ? ਸੋ ਇਸ ਕਰਕੇ ਜਿਹੜਾ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਹੈ, ਇਹ ਉਸ ਦੀ ਉਲੰਘਣਾ ਵੀ ਹੈਗੀ ਹੈ ਤੇ ਜਿਹੜੀ ਕਿ ਪੰਜਾਬ ਸਰਕਾਰ ਕਦੇ ਨਹੀਂ ਹੋਣ ਦੇਗੀ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਜਾਖੜ ਸਾਹਿਬ, ਜੇਕਰ ਤੁਹਾਨੂੰ ਇੰਨਾ ਹੀ ਲੋਕਾਂ ਨਾਲ ਹਮਦਰਦੀ ਹੈ ਤੇ ਆ ਹੁਣ 8 ਲੱਖ ਰਾਸ਼ਨ ਕਾਰਡ ਪੰਜਾਬ ਦੇ ਲੋਕਾਂ ਦੇ ਕੱਟ ਤੇ, ਯਾਨੀ ਕਿ 32 ਲੱਖ ਜਿਹੜੇ ਲਾਭਪਾਤਰੀ ਸੀ ਉਹਨਾਂ ਦਾ ਰਾਸ਼ਨ ਚੋਰੀ ਹੋ ਗਿਆ, ਉਹਤੇ ਤਾਂ ਤੁਸੀਂ ਬੋਲਦੇ ਨਹੀਂ ਹੈ। ਔਰ ਜਾਖੜ ਸਾਹਿਬ, ਜੇਕਰ ਤੁਹਾਨੂੰ ਫਾਰਮ ਭਰਨ ਦਾ ਇੰਨਾ ਹੀ ਸ਼ੌਕ ਆ ਤਾਂ ਫਿਰ 2014 ਦਾ ਜਿਹੜਾ BJP ਦਾ ਚੋਣ ਮੈਨੀਫੈਸਟੋ ਹੈ ਤੇ ਉਹ ਰੱਖ ਲਓ ਸਾਹਮਣੇ ਤੇ ਫਾਰਮ ਭਰਾ ਲਓ। ਅੱਜ ਦੱਸੋ ਤੁਸੀਂ ਕਿੱਥੇ ਹੈ ਉਹ 15-15 ਲੱਖ ਵਾਲੇ ਫਾਰਮ ਜਿਹੜਾ ਵਾਅਦਾ ਕੀਤੇ ਸੀ ਕਿ ਹਰ ਇੱਕ ਹਿੰਦੁਸਤਾਨੀ ਨੂੰ 15 ਲੱਖ ਰੁਪਈਆ ਮਿਲੇਗਾ? ਅੱਜ ਕਿੱਥੇ ਨੇ ਉਹ ਫਾਰਮ 2 ਕਰੋੜ ਨੌਕਰੀਆਂ ਜਿਹੜੀਆਂ ਹਰ ਸਾਲ ਤੁਸੀਂ ਨੌਜਵਾਨਾਂ ਨੂੰ ਦੇਣੀਆਂ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦੀ ਇਨਕਮ ਡਬਲ ਕਰਨੀ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਸੀ? ਸੋ ਜਾਖੜ ਸਾਹਿਬ, ਹੁਣ ਇਹ ਤੁਹਾਡੀਆਂ ਮਿੱਠੀਆਂ ਗੱਲਾਂ ਦੇ ਵਿੱਚ ਪੰਜਾਬ ਦੇ ਲੋਕ ਨਹੀਂ ਆਉਂਦੇ, ਕਿਉਂਕਿ ਪੰਜਾਬ ਦੇ ਲੋਕ BJP ਨੂੰ ਚੰਗੀ ਤਰ੍ਹਾਂ ਜਾਣਦੇ ਨੇ ਔਰ ਪਹਿਚਾਣਦੇ ਨੇ। ਤੁਸੀਂ ਲੱਖ ਕੋਸ਼ਿਸ਼ ਕਰ ਲਓ, ਪੰਜਾਬ ਦੇ ਲੋਕ ਗੁੰਮਰਾਹ ਨਹੀਂ ਹੁੰਦੇ। ਔਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਪੰਜਾਬ ਦੇ ਲੋਕਾਂ ਲਈ ਬਾਖੂਬੀ ਕੰਮ ਕਰ ਰਹੀ ਹੈਗੀ। ਇੱਕ ਸ਼ਬਦ ਹੈਗਾ ਮੋਮੋ ਠੱਗਣੀਆਂ, ਇਹੀ ਹਾਲ BJP ਦੇ ਲੀਡਰਾਂ ਦਾ ਹੈਗਾ, ਮਿੱਠਾ ਮਿੱਠਾ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨਾ। BJP ਨੇ ਪਹਿਲਾਂ ਤਾਂ ਮਿੱਠਾ ਮਿੱਠਾ ਬੋਲ ਕੇ ਲੋਕਾਂ ਦੀਆਂ ਵੋਟਾਂ ਚੋਰੀ ਕਰ ਲਈਆਂ ਤੇ ਸਰਕਾਰ ਬਣਾ ਲਈ। ਹੁਣ ਪੰਜਾਬ ਦੇ ਵਿੱਚ ਲੋਕਾਂ ਦਾ ਡੇਟਾ ਚੋਰੀ ਕਰਨ ਨੂੰ ਫਿਰਦੇ ਆ। ਅਸੀਂ ਕਿੰਨੇ ਵਾਰੀ ਇਹ ਚੀਜ਼ ਨੂੰ ਸਪਸ਼ਟ ਕਰ ਚੁੱਕੇ ਹਾਂ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਉਹ ਲੋਕਾਂ ਦੇ ਪੈਸੇ ਨਾਲ ਚੱਲਦੀਆਂ ਨੇ। ਕੇਂਦਰ ਦੀਆਂ ਸਕੀਮਾਂ ਵੀ ਰਾਜ ਸਰਕਾਰ ਨੇ ਹੀ ਲਾਗੂ ਕਰਨੀਆਂ ਹੁੰਦੀਆਂ ਨੇ। ਉਹਦੇ ਵਿੱਚ ਕਿਸੇ ਵੀ ਪ੍ਰਾਈਵੇਟ ਬੰਦੇ ਦਾ ਜਾਂ ਪੋਲੀਟੀਕਲ ਐਕਟਿਵਿਸਟ ਦਾ ਕੋਈ ਰੋਲ ਨਹੀਂ ਹੁੰਦਾ ਹੈਗਾ। ਹੁਣ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦਾ ਇੰਨਾ ਸੈਂਸਿਟਿਵ ਡਾਟਾ ਇਕੱਠਾ ਕਰਨ ਨੂੰ ਫਿਰਦੇ ਹੋ, ਸਾਈਬਰ ਫਰਾਡ ਦਾ ਜ਼ਮਾਨਾ ਹੈ, ਕੱਲ੍ਹ ਨੂੰ ਕਿਸੇ ਦੇ ਨਾਲ ਕੋਈ ਠੱਗੀ ਚੋਰੀ ਹੋ ਗਈ ਤੇ ਕੌਣ ਜ਼ਿੰਮੇਵਾਰ ਹੈ?
ਸੋ ਇਸ ਕਰਕੇ ਜਿਹੜਾ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਹੈ, ਇਹ ਉਸ ਦੀ ਉਲੰਘਣਾ ਵੀ ਹੈਗੀ ਹੈ ਤੇ ਜਿਹੜੀ ਕਿ ਪੰਜਾਬ ਸਰਕਾਰ ਕਦੇ ਨਹੀਂ ਹੋਣ ਦੇਗੀ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਜਾਖੜ ਸਾਹਿਬ, ਜੇਕਰ ਤੁਹਾਨੂੰ ਇੰਨਾ ਹੀ ਲੋਕਾਂ ਨਾਲ ਹਮਦਰਦੀ ਹੈ ਤੇ ਆ ਹੁਣ 8 ਲੱਖ ਰਾਸ਼ਨ ਕਾਰਡ ਪੰਜਾਬ ਦੇ ਲੋਕਾਂ ਦੇ ਕੱਟ ਤੇ, ਯਾਨੀ ਕਿ 32 ਲੱਖ ਜਿਹੜੇ ਲਾਭਪਾਤਰੀ ਸੀ ਉਹਨਾਂ ਦਾ ਰਾਸ਼ਨ ਚੋਰੀ ਹੋ ਗਿਆ, ਉਹਤੇ ਤਾਂ ਤੁਸੀਂ ਬੋਲਦੇ ਨਹੀਂ ਹੈ। ਔਰ ਜਾਖੜ ਸਾਹਿਬ, ਜੇਕਰ ਤੁਹਾਨੂੰ ਫਾਰਮ ਭਰਨ ਦਾ ਇੰਨਾ ਹੀ ਸ਼ੌਕ ਆ ਤਾਂ ਫਿਰ 2014 ਦਾ ਜਿਹੜਾ BJP ਦਾ ਚੋਣ ਮੈਨੀਫੈਸਟੋ ਹੈ ਤੇ ਉਹ ਰੱਖ ਲਓ ਸਾਹਮਣੇ ਤੇ ਫਾਰਮ ਭਰਾ ਲਓ। ਅੱਜ ਦੱਸੋ ਤੁਸੀਂ ਕਿੱਥੇ ਹੈ ਉਹ 15-15 ਲੱਖ ਵਾਲੇ ਫਾਰਮ ਜਿਹੜਾ ਵਾਅਦਾ ਕੀਤੇ ਸੀ ਕਿ ਹਰ ਇੱਕ ਹਿੰਦੁਸਤਾਨੀ ਨੂੰ 15 ਲੱਖ ਰੁਪਈਆ ਮਿਲੇਗਾ? ਅੱਜ ਕਿੱਥੇ ਨੇ ਉਹ ਫਾਰਮ 2 ਕਰੋੜ ਨੌਕਰੀਆਂ ਜਿਹੜੀਆਂ ਹਰ ਸਾਲ ਤੁਸੀਂ ਨੌਜਵਾਨਾਂ ਨੂੰ ਦੇਣੀਆਂ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦੀ ਇਨਕਮ ਡਬਲ ਕਰਨੀ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਸੀ? ਸੋ ਜਾਖੜ ਸਾਹਿਬ, ਹੁਣ ਇਹ ਤੁਹਾਡੀਆਂ ਮਿੱਠੀਆਂ ਗੱਲਾਂ ਦੇ ਵਿੱਚ ਪੰਜਾਬ ਦੇ ਲੋਕ ਨਹੀਂ ਆਉਂਦੇ, ਕਿਉਂਕਿ ਪੰਜਾਬ ਦੇ ਲੋਕ BJP ਨੂੰ ਚੰਗੀ ਤਰ੍ਹਾਂ ਜਾਣਦੇ ਨੇ ਔਰ ਪਹਿਚਾਣਦੇ ਨੇ। ਤੁਸੀਂ ਲੱਖ ਕੋਸ਼ਿਸ਼ ਕਰ ਲਓ, ਪੰਜਾਬ ਦੇ ਲੋਕ ਗੁੰਮਰਾਹ ਨਹੀਂ ਹੁੰਦੇ। ਔਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਪੰਜਾਬ ਦੇ ਲੋਕਾਂ ਲਈ ਬਾਖੂਬੀ ਕੰਮ ਕਰ ਰਹੀ ਹੈਗੀ।